ਅੱਜ ਆਪਾਂ ਕਰਾਂਗੇ ਮਲਾਈ ਤੋਂ ਘਿਓ ਤਿਆਰ, ਉਹ ਵੀ ਬਿਨਾਂ ਮਸ਼ੀਨ ਤੋਂ। ਤੁਹਾਨੂੰ ਦੱਸਾਂਗੇ ਵੀ ਕਿਵੇਂ ਤਿਆਰ ਕਰਨਾ। ਪੰਜ ਦਿਨਾਂ ਦੀ ਸਿਰਫ ਮਲਾਈ ਆਪਣੀ ਮਲਾਈ ਆਪਾਂ ਕੰਟੇਨਰ ਦੇ ਵਿੱਚ ਇਕੱਠੀ ਕਰਕੇ ਰੱਖ ਲਈ ਸੀਗੀ। ਘਿਓ ਵੀ ਦੁੱਗਣਾ ਘਿਓ ਬਣ ਜੂਗਾ। ਇਸ ਤਰੀਕੇ ਦੇ ਨਾਲ ਆਪਾਂ ਘਿਓ ਆ ਜਿਹੜਾ ਕੱਢਣਾ ਗਾ ਤੇ ਕੋਈ ਮਸ਼ੀਨ ਨਹੀਂ ਚਲਾਉਣੀ, ਕੋਈ ਆਪਾਂ ਹੈਂਡੀ ਦਾ ਸਹਾਰਾ ਨਹੀਂ ਲੈਣਾ, ਕੋਈ ਟਾਈਮ ਵੇਸਟ ਨਹੀਂ ਹੋਣਾ ਆਪਣਾ। ਪੰਜਾਂ ਮਿੰਟਾਂ ਦੇ ਵਿੱਚ ਘਿਓ ਬਣ ਕੇ ਤਿਆਰ ਹੋ ਜੂਗਾ। ਸਵਾਗਤ ਆ ਤੁਹਾਡਾ ਮੇਰੇ YouTube channel ਤੇ। ਤੇ ਆਜੋ ਫਿਰ ਹੁਣ ਆਪਾਂ ਇਹ ਘਿਓ ਤਿਆਰ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਵੀ ਇਹ ਘਿਓ ਤਿਆਰ ਕਿਵੇਂ ਕਰਨਾ ਬਿਨਾਂ ਮਸ਼ੀਨ। ਹੁਣ ਆ ਇੱਕ ਮੱਧਣੀ ਲੈ ਲਈ ਹੈਗੀ, ਮੱਧਣੀ ਕਹਿ ਲਓ ਚਾਹੇ ਸਾਗ ਘੋਟਣੀ ਕਹਿ ਲਓ, ਕੋਈ ਵੀ ਕੁਛ ਵੀ ਕਹਿ ਲਓ, ਆਪਾਂ ਇਹਦੇ ਨਾਲ ਨੂੰ ਇਸ ਤਰ੍ਹਾਂ ਹੀ ਹਿਲਾਉਂਦੇ ਰਹਿਣਾ ਗਾ। ਪੰਜਾਂ ਮਿੰਟਾਂ ਦੇ ਵਿੱਚ ਤਾਂ ਮੱਖਣੀ ਇਕੱਠੀ ਹੋਣੀ ਸ਼ੁਰੂ ਹੋ ਜੂਗੀ ਤੇ ਲੱਸੀ ਅਲੱਗ ਹੋ ਜੂਗੀ ਤੇ ਮੱਖਣੀ ਅਲੱਗ ਹੋ ਜੂਗੀ ਤੇ ਘਿਓ ਆਪਣਾ ਪੰਜ ਮਿੰਟਾਂ ਦੇ ਵਿੱਚ ਤਿਆਰ ਹੋ ਜੂਗਾ। ਇਹ ਮਲਾਈ ਆਪਣੀ ਸਿਰਫ ਪੰਜ ਦਿਨਾਂ ਦੀ ਸੀ। ਘਿਓ ਦੇਖਿਓ ਤੁਸੀਂ ਇਹਦੇ ਉੱਤੋਂ ਜਦੋਂ ਆਪਾਂ ਇਸ ਤਰ੍ਹਾਂ ਕੱਢਾਂਗੇ ਘਿਓ ਕਿੰਨਾ ਆਉਂਦਾ ਗਾ, ਜ਼ਿਆਦਾ ਘਿਓ ਆਉਂਦਾ। ਜੇ ਆਪਾਂ ਹੈਂਡੀ ਨਾਲ ਰਿੜਕਦੇ ਹਾਂ ਤਾਂ ਘਿਓ ਆ ਜਿਹੜਾ ਉਹ ਲੱਸੀ ਦੇ ਵਿੱਚ ਹੀ ਚਲਿਆ ਜਾਂਦਾ, ਅੱਧਾ ਘਿਓ ਤਾਂ ਆਪਣਾ ਵੇਸਟ ਹੋ ਜਾਂਦਾ ਲੱਸੀ ਦੇ ਵਿੱਚ ਹੀ। ਜਦੋਂ ਆਪਾਂ ਇਸ ਤਰ੍ਹਾਂ ਕੱਢਦੇ ਹਾਂ ਤਾਂ ਘਿਓ ਆ ਜਿਹੜਾ ਆਪਾਂ ਨੂੰ ਪੂਰੇ ਦਾ ਪੂਰਾ ਪ੍ਰੋਪਰ ਘਿਓ ਆਪਾਂ ਨੂੰ ਮਿਲ ਜਾਂਦਾ ਗਾ। ਇਸ ਤਰ੍ਹਾਂ ਪੰਜਾਂ ਮਿੰਟਾਂ ਦੇ ਵਿੱਚ ਘਿਓ ਜਿਹੜਾ ਬਣ ਕੇ ਤਿਆਰ ਹੋ ਜਾਂਦਾ। ਹੌਲੀ ਹੌਲੀ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਗਾ। ਜਦੋਂ ਆਪਾਂ ਮਸ਼ੀਨ ਦੇ ਨਾਲ ਕੱਢਦੇ ਆਂਗੇ ਘਿਓ, ਉਹਦੇ ਵਿੱਚ ਪਾਣੀ ਵੀ ਪਾਉਣਾ ਪੈਂਦਾ ਅਲੱਗ ਤੋਂ, ਫਿਰ ਕਈ ਵਾਰੀ ਗਰਮ ਪਾਉਣਾ ਪੈਂਦਾ ਤੇ ਗਰਮ ਪਾਣੀ ਇੰਨਾ ਹੋ ਜਾਂਦਾ ਮੱਖਣੀ ਕਈ ਵਾਰੀ ਤਾਂ ਖਰਾਬ ਹੋ ਜਾਂਦੀ, ਇੰਨੀ ਵਿਚਰ ਜਾਂਦੀ ਹੈ ਕਿ ਮੱਖਣੀ ਆਉਣ 'ਚ ਹੀ ਨਹੀਂ ਆਉਂਦੀ, ਆਪਾਂ ਨੂੰ ਟਾਈਮ ਹੀ ਬਹੁਤ ਲੱਗ ਜਾਂਦਾ। ਇਸ ਤਰ੍ਹਾਂ ਟਾਈਮ ਵੀ ਨਹੀਂ ਲੱਗਦਾ ਤੇ ਬਹੁਤ ਹੀ ਜਲਦੀ ਦੇ ਵਿੱਚ ਮੱਖਣੀ ਹੈ ਜਿਹੜੀ ਆ ਜਾਂਦੀ ਹੈ। ਲਓ ਜੀ, ਮੱਖਣੀ ਆਪਣੀ ਕਰੜੀ ਹੋਣੀ ਸ਼ੁਰੂ ਹੋ ਗਈ ਹੈਗੀ ਤੇ ਹੁਣ ਥੋੜੇ ਚਿਰ ਦੇ ਵਿੱਚ ਹੀ ਇਹ ਲੱਸੀ ਹੈ ਜਿਹੜੀ ਵਿੱਚੋਂ ਬਣ ਕੇ ਅਲੱਗ ਹੋ ਜਾਣੀ ਆ। ਦੇਖੋ ਮੱਖਣੀ ਆ ਗਈ, ਲਓ ਦੇਖ ਲਓ। ਹੁਣ ਲੱਸੀ ਹੈ ਜਿਹੜੀ ਜਮਾ ਆ ਛੱਡਤੀ ਮੱਖਣੀ ਨੇ, ਆ ਦੇਖੋ ਤੁਸੀਂ ਦੇਖ ਸਕਦੇ ਆ ਲੱਸੀ ਅਲੱਗ ਹੋ ਗਈ ਤੇ ਮੱਖਣੀ ਅਲੱਗ ਹੋ ਗਈ। ਤੇ ਆਪਾਂ ਹੁਣ ਇਹਨੂੰ ਮੱਖਣੀ ਨੂੰ ਅਲੱਗ ਕੱਢ ਲਵਾਂਗੇ ਤੇ ਲੱਸੀ ਨੂੰ ਅਲੱਗ ਕੱਢ ਲਵਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਘਿਓ ਤਿਆਰ ਕਰਾਂਗੇ। ਪੰਜ ਮਿੰਟ ਵੀ ਨਹੀਂ ਲੱਗੇ ਸਿਰਫ। ਤੇ ਜਦੋਂ ਆਪਾਂ ਜੇ ਮਸ਼ੀਨ ਨਾਲ ਕੱਢੀਏ, ਮਸ਼ੀਨ ਨਾਲ ਤੱਤਾ ਠੰਡਾ ਪਾਣੀ ਪਾਉਣ ਦੇ ਨਾਲ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਤੇ ਨਾਲੇ ਘਿਓ ਵੀ ਘੱਟ ਆਉਂਦਾ, ਕਿਉਂਕਿ ਘਿਓ ਆ ਜਿਹੜਾ ਉਹਦਾ ਥੰਧਿਆਈ ਹੈ ਜਿਹੜੀ ਲੱਸੀ ਦੇ ਵਿੱਚ ਰਹਿ ਜਾਂਦੀ ਹੈ। ਇਸ ਤਰ੍ਹਾਂ ਲੱਸੀ ਦੇ ਵਿੱਚ ਥੰਧਿਆਈ ਬਿਲਕੁਲ ਵੀ ਨਹੀਂ ਰਹਿੰਦੀ ਤੇ ਘਿਓ ਆਪਣਾ ਜਿਹੜਾ ਤਾਂ ਹੀ ਵੱਧ ਦੁੱਗਣਾ ਘਿਓ ਆਉਂਦਾ। ਮੱਖਣੀ ਦੇਖੋ ਕਿੰਨੀ ਆਈ ਹੈ। ਹਾਂਜੀ, ਆਪਾਂ ਹੁਣ ਗੈਸ ਔਨ ਕਰ ਲਿਆ ਤੇ ਪਤੀਲਾ ਜਿਹੜਾ ਆਪਾਂ ਗੈਸ ਤੇ ਧਰ ਲਿਆ ਤੇ ਮੱਖਣੀ ਨੂੰ ਹੁਣ ਆਪਾਂ ਗਰਮ ਕਰਾਂਗੇ। ਗਰਮ ਕਰਕੇ ਹੁਣ ਆਪਾਂ ਇਹਦਾ ਘਿਓ ਬਣਾਵਾਂਗੇ। ਹੁਣ ਆਪਣਾ ਘਿਓ ਜਿਹੜਾ ਬਣਨਾ ਸ਼ੁਰੂ ਹੋ ਗਿਆ ਤੇ ਹੌਲੀ ਹੌਲੀ ਇਹ ਰਿੱਝ ਰਿੱਝ ਕੇ ਘਿਓ ਦੇ ਰੂਪ ਦੇ ਵਿੱਚ ਆ ਜਾਣਾ। ਮੱਖਣੀ ਆ ਜਿਹੜੀ ਖੁਰਗੀ ਚੁੱਕੀ ਹੈ ਤੇ ਇਹਨੂੰ ਆਪਾਂ ਹਿਲਾਈ ਜਾਣਾ ਗਾ, ਹਿਲਾਉਂਦੇ ਰਹਿਣਾ ਗਾ ਤਾਂ ਕਿ ਇਹ ਜਿਹੜੀ ਮੱਖਣੀ ਆ ਉਹ ਥੱਲੇ ਨਾ ਲੱਗ ਜਾਵੇ। ਕਈ ਵਾਰੀ ਉਬਲਣ ਵੀ ਲੱਗ ਜਾਂਦੀ ਆ, ਉਬਾਲਾ ਵੀ ਆਉਂਦਾ ਇਸ ਤਰ੍ਹਾਂ। ਜਦੋਂ ਉਬਾਲਾ ਆਊਗਾ ਤਾਂ ਉਦੋਂ ਆਪਾਂ ਗੈਸ ਨੂੰ ਸਿਮ ਕਰ ਦੇਣਾ। ਇਸ ਤਰ੍ਹਾਂ ਕਦੇ ਸਿਮ ਕਰਕੇ ਕਦੇ ਤੇਜ਼ ਕਰਕੇ ਆਪਾਂ ਇਸ ਤਰ੍ਹਾਂ ਇਹਨੂੰ ਘਿਓ ਨੂੰ ਪਕਾਉਣਾ ਗਾ।
ਘਿਓ ਆ ਜਿਹੜਾ ਆਪਣਾ ਨਿਕਲਣਾ ਸਟਾਰਟ ਹੋ ਗਿਆ, ਹੋਰ ਪਕਾਵਾਂਗੇ ਚੰਗੀ ਤਰ੍ਹਾਂ ਘਿਓ ਜਿੰਨਾ ਚਿਰ ਆਉਂਦਾ ਨਹੀਂਗਾ। ਆ ਦੇਖੋ ਜੀ, ਆਪਣਾ ਘਿਓ ਬਣ ਚੁੱਕਿਆ। ਸੱਤ ਅੱਠ ਮਿੰਟ ਹੀ ਹੋਇਆ ਹਜੇ ਆਪਣੇ ਨੂੰ ਰਿੱਝਦੇ ਨੂੰ ਤੇ ਇੰਨੀ ਜਲਦੀ ਇਹ ਘਿਓ ਆ ਜਿਹੜਾ ਬਣ ਕੇ ਤਿਆਰ ਹੋ ਗਿਆ। ਦੇਖੋ, ਇੱਕ ਮਿੰਟ ਕੁ ਹੋਰ ਆਪਾਂ ਥੋੜਾ ਜਿਹਾ ਇਹਨੂੰ ਰਝਾਵਾਂਗੇ ਤੇ ਫਿਰ ਆਪਾਂ ਗੈਸ ਬੰਦ ਕਰ ਦੇਵਾਂਗੇ, ਠੰਡਾ ਹੋਣ ਦੇਵਾਂਗੇ ਫਿਰ ਇਹਨੂੰ, ਤੇ ਫਿਰ ਆਪਾਂ ਕੰਟੇਨਰ ਦੇ ਵਿੱਚ ਘਿਓ ਨੂੰ ਪਾ ਲਵਾਂਗੇ। ਗੈਸ ਦੀ ਫਲੇਮ ਨੂੰ ਸਿਮ ਕਰਤਾ ਤੇ ਤੇ ਜੇ ਜ਼ਿਆਦਾ ਆਪਾਂ ਰਾੜਦੇ ਹਾਂ ਤਾਂ ਫਿਰ ਉਹ ਲਾਲ ਜਿਹਾ ਹੋ ਜਾਂਦਾ ਗਾ, ਇੰਨਾ ਜ਼ਿਆਦਾ ਵੀ ਨਹੀਂ ਪਕਾਉਣਾਗਾ। ਹੁਣ ਆਪਾਂ ਬੰਦ ਕਰ ਦੇਵਾਂਗੇ ਕਿਉਂਕਿ ਇਹ ਗਰਮ ਹੈ, ਗਰਮ ਭਾਂਡੇ ਦੇ ਵਿੱਚ ਪਿਆ ਵੀ ਹੌਲੀ ਹੌਲੀ ਰੰਗ ਆ ਜਿਹੜਾ ਚੇਂਜ ਹੋ ਜਾਊਗਾ ਇਹਦਾ। ਆ ਦੇਖੋ ਜੀ, ਘਿਓ ਆਪਣਾ ਹੁਣ ਠੰਡਾ ਹੋ ਚੁੱਕਿਆ, ਇਸ ਤਰ੍ਹਾਂ ਦਾ ਹੋ ਗਿਆ ਘਿਓ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪੁਣ ਲਵਾਂਗੇ। ਪੁਣਨ ਦੇ ਲਈ ਜਾਂ ਤਾਂ ਤੁਸੀਂ ਚਾਹ ਪੁਣਨੀ ਲੈ ਲੈਣੀ ਹੈ, ਛਾਨਣੀ ਲੈ ਲੈਣੀ ਹੈ ਕਾਸੇ ਵੀ, ਤੇ ਜਾਂ ਕੋਈ ਮਲਮਲ ਦਾ ਕੱਪੜਾ ਲੈ ਲੈਣਾ ਜਿਹਦੇ ਨਾਲ ਚੰਗੀ ਤਰ੍ਹਾਂ ਇਹ ਪੁਣਿਆ ਜਾਵੇ ਤੇ ਇਹਦੇ ਨਾਲ ਜਿਹੜੀਆਂ ਕੋਈ ਦੁੱਧ ਦੀ ਛਿੱਦੀ ਵਗੈਰਾ ਉਹ ਨਾ ਜਾਵੇ, ਫਿਰ ਉਹਦੇ ਨਾਲ ਘਿਓ ਖਰਾਬ ਹੋ ਜਾਂਦਾ ਗਾ। ਇਸ ਤਰ੍ਹਾਂ ਆਪਾਂ ਹੁਣ ਇਹਨੂੰ ਪੁਣ ਲਵਾਂਗੇ। ਆਪਣਾ ਸਾਢੇ ਚਾਰ ਸੌ ਗ੍ਰਾਮ ਦੇ ਕਰੀਬ, ਇਹ ਪੰਜ ਸੌ ਤੋਂ ਥੋੜਾ ਜਿਹਾ ਘੱਟ ਘਿਓ ਆ ਜਿਹੜਾ ਆਪਣਾ ਬਣ ਕੇ ਤਿਆਰ ਹੋਇਆ। ਫ੍ਰੀ ਦੇ ਵਿੱਚ ਘਰੇ ਆਪਣਾ ਓਰੀਜਨਲ ਘਿਓ ਬਣ ਕੇ ਤਿਆਰ ਹੋ ਗਿਆ। ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਘਿਓ ਲੈ ਕੇ ਆਉਂਦੇ ਆ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਆਪਾਂ ਨੂੰ ਕਿਹੜੀਆਂ ਕਿਹੜੀਆਂ ਮਿਲਾਵਟਾਂ ਵਿੱਚ ਘਿਓ ਦੇ ਪਾਈਆਂ ਹੁੰਦੀਆਂ। ਤੇ ਇਸ ਤਰ੍ਹਾਂ ਤੁਸੀਂ ਵੀ ਘਰ ਦੇ ਵਿੱਚ ਘਿਓ ਆ ਜਿਹੜਾ ਬਣਾ ਕੇ ਤਿਆਰ ਕਰ ਸਕਦੇ ਆ। ਇਸ ਟ੍ਰਿਕ ਨੂੰ ਅਪਣਾ ਕੇ ਘਿਓ ਆ ਜਿਹੜਾ ਦੇਸੀ ਘਿਓ ਤਿਆਰ ਕਰ ਸਕਦੇ ਆ। ਬਹੁਤ ਵਧੀਆ ਤੇ ਬਹੁਤ ਛੇਤੀ ਤੇ ਬਹੁਤ ਘੱਟ ਪੈਸਿਆਂ ਦੇ ਵਿੱਚ ਆਪਣਾ ਦੇਸੀ ਘਿਓ ਤਿਆਰ ਹੋ ਗਿਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।